ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਪੰਜਾਬ ਵਿਧਾਨ ਸਭਾ ਵਿਖੇ ਜੀ ਆਇਆਂ ਨੂੰ ਉਹ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਹਨਾਂ ਸ਼ਾਰਟ ਰੋਡ ਇਥੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਇਓ ਔਰ ਮੇਰੇ ਖਿਆਲ ਆਪਾਂ ਦਾ ਮਿਲ ਵੀ ਇਸ ਤਰ੍ਹਾਂ ਦਾ ਬੜੀ ਦੇਰ ਬਾਅਦ ਮਿਲ ਰਹੇ ਆਂ ਸੋ ਸਭ ਤੋਂ ਪਹਿਲਾਂ ਤਾਂ ਮਹਾ ਸ਼ਿਵਰਾਤਰੀ ਦੀਆਂ ਆਪ ਸਭ ਨੂੰ ਬਹੁਤ-ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਦੇ ਇਤਿਹਾਸਿਕ ਵਿਰਸੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜੋ ਬਖਸ਼ਿਸ਼ ਜੋ ਗੁਰੂ ਸਾਹਿਬਾਨ ਨੇ ਸਾਡੇ ਤੇ ਕੀਤੀ ਸੀ। ਘੋੜਸਵਾਰੀ। ਉਹ ਫਰਮਾਨ ਵੀ ਹੈ ਕਿ ਖਾਲਸਾ ਸੋਈ ਜੋ ਚੜੇ ਤਰੰਗ। ਪੰਜਾਬ ਦੇ ਵਿੱਚ ਘੋੜਸਵਾਰੀ ਦਾ ਬੜਾ ਸ਼ੌਕ ਰਿਹਾ ਹੈ। ਘੋੜਸਵਾਰੀ ਨਾਲ ਬੜਾ ਸਬੰਧ ਰਿਹਾ ਪੰਜਾਬ ਦਾ ਪੰਜਾਬੀਆਂ ਦਾ ਸਿੱਖਾਂ ਦਾ। ਔਰ ਬੜੇ ਸਰਦਾ ਨਾਲ ਕੋਟਸਵਾਰੀ ਕੀਤੀ ਜਾਂਦੀ ਰਹੀ ਹੈ। ਔਰ ਉਸ ਪੁਰਾਣੇ ਵਿਰਸੇ ਨੂੰ ਮੁੜ ਸੁਰਜੀਤ ਕਰਨ ਲਈ ਹੋਲਾ ਮਹੱਲਾ ਤੇ ਪਵਿੱਤਰ ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ ਉਸ ਸਮੇਂ ਮੇਰਾ ਖਿਆਲ ਆ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਪੋਲੋ ਟੂਰਨਾਮੈਂਟ ਕਰਾਇਆ ਜਾਏਗਾ। ਔਰ ਉਹਦੀ ਮੈਨੇਜਮੈਂਟ ਛੋਡੀ ਵਿਕਰਮ ਜੀ ਆਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਨਗੇ। ਔਰ ਉਹਦੇ ਨਾਲ ਸਾਥ ਮਨੂ ਸਿੰਘ ਹੋਰੀ ਦੇਣਗੇ। ਔਰ ਇਹਦੀ ਡੇਟ 14 ਮਾਰਚ ਫਾਈਨਲ ਕੀਤੀ ਗਈ ਹੈ। ਔਰ ਮੈਂ ਆਪ ਸਭ ਦੇ ਰਾਹੀਂ ਪੰਜਾਬ ਦੇ ਵਿੱਚ ਇਸ ਖੇਡ ਨਾਲ ਸੰਬੰਧਿਤ ਸੰਸਥਾਵਾਂ ਸਾਰੇ ਇੰਡੀਵਿਜੂਅਲਸ ਸਰਕਾਰੀ ਗੈਰ ਸਰਕਾਰੀ ਐਂਟੀਟੀਆਂ ਸਾਰਿਆਂ ਨੂੰ ਉਸ ਖੇਡ ਦੇ ਵਿੱਚ ਜਿਹੜੀ ਕਿ ਪੋਲੋ ਕੀਤੀ ਜਾ ਰਹੀ ਹੈ ਉੱਥੇ ਆਰਗੇਨਾਈਜ਼ ਕੀਤਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਜਿਹੜਾ ਨਾਨਪੁਰ ਸਾਹਿਬ ਕੀ ਸਟੇਡੀਅਮ ਹੈ ਉਹ ਸਟੇਡੀਅਮ ਦੇ ਵਿੱਚ ਸੋ ਆਪ ਸਭ ਨੇ ਉੱਥੇ ਸ਼ਮੂਲੀਅਤ ਕਰਨੀ ਹੈ ਔਰ ਮੈਂ ਆਪ ਦੇ ਇੱਕ ਬੜਾ ਭਾਗਾ ਵਾਲਾ ਸਮਝਦਾ ਔਰ ਸਾਡੇ ਮੇਰੇ ਸਾਥੀਆਂ ਨੂੰ ਕਿ ਸਾਡੇ ਦੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ ਇਸ ਮੁਕੱਦਸ ਸਮੇਂ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹਾਂ ਔਰ ਇੱਕ ਬਹੁਤ ਅੱਛੀ ਗੇਮ ਵੀ ਹੈ ਸਪੋਰਟ ਬਹੁਤ ਅੱਛੀ ਹੈ ਇਹਦੇ ਨਾਲ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ ਤੇ ਹੋਰ ਜਿਹੜੇ ਮਾੜੀਆਂ ਹਾਲਾਤਾਂ ਜਿਹੜੀਆਂ ਸਮਾਜ ਦੇ ਉਚਾਈਆਂ ਹੋਈਆਂ ਉਹਨਾਂ ਵੱਲੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਹੋਏਗੀ ਸੋ ਉਹਦੀ ਡਿਟੇਲ ਦੱਸਣ ਦੀ ਲਈ ਮੈਂ ਬੇਨਤੀ ਕਰਦਾ ਕਿ ਸੋਦੀ ਵਿਕਰਮ ਜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨਗੇ ਬਾਕੀ ਤੁਹਾਨੂੰ ਪ੍ਰੈਸ ਨੋਟ ਵੀ ਸ਼ੇਅਰ ਕਰਤਾ ਜਾਏਗਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਕਾਰ ਪੰਜਾਬ ਸਰਕਾਰ ਸੀਐਮ ਭਗਵਾਨ ਮਾਨ ਸਾਹਿਬ ਜੀ ਨੂੰ ਅ ਤਰਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਪੋਰਟਸ ਦੇ ਉੱਤੇ ਇੰਨਾ ਪੰਜਾਬ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਯਾਸ ਅਜੇ ਜਾਰੀ ਨੇ ਮੈਂ ਬਹੁਤ ਬਹੁਤ ਅਭਾਰੀਆਂ ਕਿ ਸਾਡੇ ਨਾਲ ਅੱਜ ਸਪੀਕਰ ਸਾਹਿਬ ਨੇ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਕਿ ਕਿੰਨਾ ਤਸਰੂਰੀ ਹੈ ਕਿ ਸਾਨੂੰ ਆਪਣੇ ਵਿਰਸੇ ਨਾਲ ਜੁੜਨ ਦਾ। ਤਾਂ ਨਾ ਸਿਰਫ ਅਸੀਂ ਆਪਣੇ ਵਿਰਸੇ ਨਾਲ ਜੁੜਦੇ ਪਿਆ। ਇੱਕ ਕਿਸਮ ਦੀ ਜਿਹੜੀ ਪੁਰਾਣੀ ਸਾਡਾ ਇਤਿਹਾਸ ਹੈ। ਘੋੜਸਵਾਰੀ ਨਾਲ ਜੁੜਦਾ। ਉਹਦੇ ਵਿੱਚ ਇੱਕ ਨਵਾਂ ਨਮੂਨਾ ਵੀ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਯਾਨੀ ਕਿ ਪੋਲੋ ਦੀ ਜਿਹੜੀ ਖੇਡ ਹੈ ਇੱਕ ਬਹੁਤ ਪੁਰਾਣੀ ਖੇਡ ਹੈ। ਕਿ ਪੋਲੋ ਦੀ ਜਿਹੜੀ ਖੇਡ ਹੈ ਇਹ ਹਰ ਮੁਲਕ ਇਹਨੂੰ ਇਹਨੂੰ ਕਲੇਮ ਕਰਦਾ ਹੈ ਮਤਲਬ ਹੈ ਕਿ ਚਾਈਨਾ ਨੂੰ ਵੀ ਇਹਨੂੰ ਕਲੇਮ ਕਰਦਾ ਹੈ ਜਪਾਨ ਵੀ ਕਹਿੰਦਾ ਕਿ ਪੋਲੋ ਦੀ ਦੇਣ ਸਾਰੀ ਦੁਨੀਆ ਦੀ ਹੈਗੀ ਹੈ ਉਧਰ ਇਰਾਨ ਫਰਜ਼ੀਆ ਵੀ ਕਹਿੰਦਾ ਤੇ ਸਾਡਾ ਵਿਰਸਾ ਵੀ ਜਿਹੜਾ ਪੁਰਾਣਾ ਕਹਿੰਦਾ ਹੈ ਸ਼ਾਇਦ ਤੁਹਾਡੇ ਨੂੰ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜੀ ਕੁਤਬ ਡਾਇਨੈਸਟੀ ਸੀਗੀ ਭਾਰਤ ਦੇ ਵਿੱਚ ਉਹਦੇ ਵਿੱਚ ਜਿਹੜਾ ਕੁਤਬਦੀਨ ਐਬਕ ਸੀਗਾ ਉਹ ਪੋਲੋ ਖੇਡਦਾ ਮਰ ਗਿਆ ਸੀਗਾ ਘੋੜੇ ਦੇ ਟਿੱਕੇ ਤੋ ਇਸ ਕਰਕੇ ਸਾਡਾ ਵੀ ਜਿਹੜਾ ਵਿਰਸਾ ਹੈ ਭਾਰਤ ਦਾ ਉਹ ਵੀ ਪੋਲੋ ਨਾਲ ਜੁੜਦਾ ਹੈ ਇਸ ਦੇ ਇਲਾਵਾ ਇੱਕ ਜਿਹੜੀ ਨਵੀਂ ਚੀਜ਼ ਜਿਹੜੇ ਸਹਿਤ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜਾ ਮਾਡਰਨ ਪੋਲੋ ਹੈ ਪੁਰਾਣਾ ਤਾਂ ਚਲੋ ਵਿਰਸਾ ਹਰੇਕ ਕੋਈ ਕਲੇਮ ਕਰਦਾ ਹੈ ਕਿ ਸਾਡੇ ਸਾਡੇ ਤੋਂ ਸਿਵਲਾਈਜੇਸ਼ਨ ਨਿਕਲੀ ਸੀ ਪਰ ਜਿਹੜਾ ਮਾਡਰਨ ਪੋਲੋ ਦਾ ਜਿਹੜਾ ਇਤਿਹਾਸ ਹੈ ਉਹ ਭਾਰਤ ਤੋਂ ਸ਼ੁਰੂ ਹੁੰਦਾ ਹੈ ਤੋ ਇੱਕ ਕਿਸਮ ਦੀ ਪੋਲੋ ਦੀ ਖੇਡ ਹੈ ਭਾਰਤ ਦੀ ਦੇਣ ਹੈ ਦੁਨੀਆ ਨੂੰ ਅੰਗਰੇਜ਼ਾਂ ਨੇ ਇੱਥੇ ਕਿਉਂਕਿ ਬਾਕੀ ਦੁਨੀਆ 'ਚ ਖੇਡਣਾ ਖਤਮ ਹੋ ਗਿਆ ਸੀ ਉਦੋਂ ਸਮੇਂ ਤੇ ਤੇ ਇੰਗਰੇਜ਼ਾਂ ਨੇ ਇੰਡੀਆ ਵਿੱਚ ਇਹਨਾਂ ਨੂੰ ਪਹਾੜੀ ਇਲਾਕਿਆਂ ਵਿੱਚ ਖੇਡਿਆ ਦੇਖ ਕੇ ਇਹਨੇ ਇਸ ਖੇਡ ਨੂੰ ਇੱਥੋਂ ਲੈ ਕੇ ਪਹਿਲਾ ਜਿਹੜਾ ਪੋਲੋ ਕਲੱਬ ਹੈ ਉਹ ਇੰਡੀਆ 'ਚ ਬਣਿਆ ਸਿਲਚਰਚ ਅਸਾਮ 'ਚ ਉਸ ਤੋਂ ਬਾਅਦ ਕਲਕੱਤਾ ਕਲਕੱਤਾ ਤੋਂ ਬਾਅਦ ਫਿਰ ਇਹ ਸਪੋਰਟ ਗਈ ਹੈ ਇੰਗਲੈਂਡ ਰਸਤੇ ਵਿੱਚ ਸਾਈਪਰਸ ਇੱਕ ਜਿਹੜਾ ਇੱਕ ਡਾਕੂ ਪੈਂਦਾ ਹੈ ਸੈਪੁਰਾ ਸਿਚ ਰੁੱਕ ਕੇ ਘੋੜਿਆਂ ਨੂੰ ਅਨਲੋਡ ਕਰਕੇ ਉੱਥੇ 6 ਮਹੀਨੇ ਖੇਡ ਕੇ ਫਿਰ ਇੰਗਲੈਂਡ ਪਹੁੰਚੀ ਇੰਗਲੈਂਡ ਤੋਂ ਅਮਰੀਕਾ ਅਮਰੀਕਾ ਤੋਂ ਸਾਊਥ ਅਮਰੀਕਾ ਸੋ ਮੇਰਾ ਮਤਲਬ ਹੈ ਕਿ ਇਹ ਦੁਨੀਆ ਚ ਜਿਹੜੀ ਪੋਲੋ ਦੀ ਖੇਡ ਹੈ ਇਹ ਇੰਡੀਆ ਦੀ ਦੇਣ ਹੈ ਸਭ ਤੋਂ ਪਹਿਲੀ ਗੱਲ ਤਾਂ ਇਹ ਸਾਨੂੰ ਸਾਰੇ ਕਈਆਂ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ ਪਰ ਸਾਰੇ ਦੇਖਦੇ ਮੇਰੇ ਕੋਲ ਮੈਂ ਦੇਖਿਆ ਅੱਜ ਕਈ ਲੋਕਾਂ ਨੇ ਦੇਖੋ ਜੀ ਭਾਈ ਸਾਹਿਬ ਦੇ ਵੀ ਇੱਕ ਪੋਲੋ ਦੀ ਕਿਸ਼ਣ ਪਾਈ ਹੋਈ ਹੈ ਅੱਜ ਕੱਲੇ ਇੱਕ ਰਵਾਜ ਬਣ ਗਿਆ ਹੈ ਕੇ ਕੇ ਨੂੰ ਬ੍ਰਾਂਡ ਕਰਕੇ ਜਿਹੜਾ ਹੈਗਾ ਏ ਪੋਲੋ ਦਾ ਜਿਹੜਾ ਹੈਗਾ ਬਹੁਤ ਵੱਡਾ ਬ੍ਰਾਂਡ ਚੱਲ ਗਿਆ ਜਿਹੜੇ ਸਾਰੇ ਹੁਣ ਵਿਸ਼ਵ ਵਿੱਚ ਫੈਲ ਚੁੱਕਿਆ ਪੋਲੋ ਦਾ ਜਿਹੜਾ ਵਰਲਡ ਕੱਪ ਖੇਡਿਆ ਜਾਂਦਾ ਏ ਇਹ ਤਕਰੀਬਨ ਤਕਰੀਬਨ 70 ਤੋਂ 75 ਮੁਲਕਾਂ ਚੋਂ ਕਿਨੇ ਜਾਂਦਾ ਏ 70 ਤੋਂ 75 ਮੁਲਕਾਂ ਦੇ ਵਿੱਚੋਂ ਟੀਮਾਂ ਜਾਂਦੀਆਂ ਪੋਲੋ ਦੇ ਵਰਲਡ ਕੱਪ ਵਾਸਤੇ ਸੋਇਸ ਕਰਕੇ ਇਹਦੀ ਮਾਨਤਾ ਕ੍ਰਿਕਟ ਨਾਲੋਂ ਤੇ ਹੋਰ ਨਾਲ ਖੇਡਾਂ ਨਾਲੋਂ ਜ਼ਿਆਦਾ ਹੈਗੀ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਅਸੀਂ ਸਹੀ ਢੰਗ ਨਾਲ ਇਹਦੇ ਪਿੱਛੇ ਲੱਗਾਗੇ ਤੇ ਇੰਡੀਆ ਦੇ ਵਿੱਚ ਫਿਰ ਵਾਪਸ ਅਸੀਂ ਇਹਨੂੰ ਨੂੰ ਆਸ ਲੈਵਲ ਤੇ ਕਰ ਲੈ ਜਾ ਸਕਦੇ ਹਾਂ ਵਰਲਡ ਲੈਵਲ ਤੇ ਤੇ ਮੈਡਲ ਜਿੱਤਣ ਦੇ ਵਿੱਚ ਅਸੀਂ ਇੰਡੀਆ 올림픽 ਦੇ ਵਿੱਚ ਤੇ ਹੋਰ ਘੋੜਸਵਾਰੀਆਂ ਦੇ ਵਿੱਚ ਅਸੀਂ ਇੰਡੀਆ ਬਹੁਤ ਵੱਡਾ ਰੋਲ ਪਾ ਸਕਦਾ ਹੈ ਇਹ ਵੀ ਫਿਊਚਰ ਦੀ ਜਿਹੜੀ ਹੈਗੀ ਹੈ ਜੇ ਸਰਕਾਰਾਂ ਵੱਲੋਂ ਸਾਨੂੰ ਹਜ਼ਾਰਾਂ ਮਿਲੇ ਤੇ ਇਹ ਕੰਮ ਹੋ ਸਕਦਾ ਹੈ ਕਿਉਂਕਿ ਸਟਾ ਵਿਰਸਾ ਜੁੜਦਾ ਹੈ ਬੋਲੋ ਨਾ ਇੱਕ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਦੋਂ ਬ੍ਰਿਟਿਸ਼ ਨੇ ਇੱਥੇ ਖੇਡਣੀ ਸ਼ੁਰੂ ਕੀਤੀ ਅੰਗਰੇਜ਼ਾਂ ਦੇ ਰਾਜ ਦੇ ਸਮੇਂ ਉਸ ਵੇਲੇ ਸਭ ਤੋਂ ਜਿਹੜੀ ਤਾਕਤਵਰ ਟੀਮ ਸੀਗੀ ਉਹ ਪਟਿਆਲੇ ਦੀ ਆਉਂਦੀ ਸੀ ਦੁਨੀਆ ਦੇ ਵਿੱਚ ਇਹ ਸਿਰਫ ਕੋਈ ਇੰਡੀਆ ਦੀ ਗੱਲ ਨਹੀਂ ਚੱਲਦੀ ਦੁਨੀਆ ਦੇ ਵਿੱਚ ਦੋ 10 ਗੋਲ ਦੇ ਪਲੇਅਰ ਸੀਗੇ ਇੱਕ ਜੁਗਿੰਦਰ ਸਿੰਘ ਇੱਕ ਚੰਦਾ ਸਿੰਘ ਕਿਉਂਕਿ ਉਹਦੇ ਮਹਾਰਾਜਾ ਸਾਹਿਬ ਪਟਿਆਲੇ ਵੀ ਖੇਡਦੇ ਸੀਗੇ ਤੇ ਪਟਿਆਲੇ ਦੀ ਟੀਮ ਦੁਨੀਆ ਦੀ ਸਭ ਤੋਂ ਪ੍ਰਸਿੱਧ ਟੀਮ ਗਿਣੀ ਜਾਂਦੀ ਸੀ ਤੁਹ ਇੱਕ ਐਸਾ ਵੀ ਟਾਈਮ ਸੀਗਾ ਜਦੋਂ ਪੰਜਾਬ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਹੈ ਕਿ ਪੰਜਾਬ ਨੰਬਰ 1 ਸਟੇਟ ਸੀਗਾ ਕੋਲੋ ਦੇ ਵਿੱਚ ਦੁਨੀਆ ਦੇ ਵਿੱਚ ਸ਼ੋਅ ਕਰਦੇ ਸੋਇਸ ਕਰਕੇ ਮੈਨੂੰ ਬੜਾ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਮੇਰਾ ਪਿਛੋਕੜ ਅਨੰਦਪੁਰ ਸਾਹਿਬ ਨਾਲ ਜੁੜਦਾ ਹੈ ਕਿ ਸੇ 350 ਸਾਲ ਤੋਂ ਸੋਇਸ ਕਰਕੇ ਮੈਂ ਚਾਹੁੰਦਾ ਸੀਗਾ ਕਿਉਂਕਿ ਮੈਂ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਕੋਲੋ ਖੇਡਿਆ ਹੋਇਆ ਬਾਕੀ ਮੁਲਕਾਂ ਦੇ ਵਿੱਚ ਸਾਰੇ ਦੁਨੀਆ ਦੇ ਸੋ ਅਸਟਾ ਕੀ ਮੈਂ ਚਾਹੁੰਦਾ ਸੀ ਕਿ ਘਨਤਪੁਰ ਸਾਹਿਬ ਵੀ ਇਹ ਖੇਡ ਖੇਡੀ ਜਾਵੇ ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਸਮੇਂ ਹੋਲੇ ਮਲੇ ਦੇ ਸਮੇਂ ਗੁਰੂ ਦੀ ਲਾਡਲੀ ਫੌਜ ਕਿ ਨਿਆੰਗ ਸਿੰਘ ਜਥੇਬੰਦੀਆਂ ਆਪਣਾ ਆਪਣਾ ਉੱਥੇ ਆਪਣਾ ਆਪਣੇ ਜਿਹੜਾ ਹੈਗੀ ਹੈ ਸਕਿੱਲ ਦਿਖਾਉਂਦੇ ਹਨ ਘੋੜਸਵਾਰੀ ਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈਗਾ ਮਗਰ ਅਸੀਂ ਫਿਰ ਵੀ ਇੱਕ ਕਿਸਮ ਦਾ ਇੱਕ ਨਵਾਂ ਖੇਡ ਦਿਖਾਣਾ ਚਾਹੁੰਦੇ ਹਾਂ ਕਿ ਘੋੜਸਵਾਰੀ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ ਇਹ ਇੱਕ ਪਾਸੇ ਨਿਆਗਸਿਕ ਜੱਥੇਬੰਦੀਆ ਆਪਣਾ ਆਪਣਾ ਆਪਣੇ ਸਕਿੱਲ ਦਿਖਾਉਂਦੇ ਆ। ਇੱਕ ਪਾਸੇ ਜਿਹੜੀ ਆ ਮਾਡਰਨ ਤਰੀਕੇ ਨਾਲ ਇਹਦਾ ਪੋਲੋ ਕੀਤਾ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਕਿ ਜਿਹੜੀ ਨਵੀਂ ਪੀੜ੍ਹੀ ਵੀ ਇਹਦੇ ਨਾਲ ਉਹਨਾਂ ਨੂੰ ਵੀ ਉਸ ਸ਼ਾਹ ਚੜ ਸਕਦਾ ਹੈ। ਤੋਂ ਪ੍ਰੇਰਿਤ ਹੋ ਸਕਦੇ। ਸੋ ਇਸ ਦੇ ਅਲਾਵਾ ਜਿਹੜੇ ਹੈਗੇ ਜੇ ਕੋਈ ਵੀ ਤੁਹਾਡੇ ਵੱਲੋਂ ਕੋਈ ਸਵਾਲ ਹੈ ਤੇ ਮੈਂ ਕਿਉਂਕਿ ਮੇਰਾ ਇਤਿਹਾਸ ਵਿੱਚ ਕਾਫੀ ਹੱਦ ਦਾ ਐਕਸਪੀਰੀਅੰਸ ਹੈਗਾ ਤੇ ਆਸ ਕਰਕੇ ਮੈਂ ਤੁਹਾਨੂੰ ਇਹ ਆਨਸਰ ਕਰਨ ਚੁ ਕੋਈ ਮਦਦ ਕਰਨ ਦੇ ਚ ਮੈਂ ਕੋਸ਼ਿਸ਼ ਕਰਦਾ ਜਿੰਨੀਆ ਨਾ ਕਿਹਾ ਪਾਣੇ ਸਮਿਆਂ ਦੇ ਉਪਦੇਜਾਂ ਦੇ ਲਖਿਆ ਗੁਰੂ ਸਾਹਿਬਾਨ ਨਾਲ ਵੀ ਇਹਦਾ ਰਿਸ਼ਤਾ ਹੈਗਾ ਬੜਾ ਸਬੰਧ ਆ ਪਰ ਜੇ ਤੁਸੀਂ ਇਹ ਵੀ ਗੱਲ ਕਰ ਰਹੇ ਹੋ ਬੜੀ ਰਾਇਲ ਲੋਕਾਂ ਦੀ ਆ ਪੰਜਾਬ ਦੇ ਵਿੱਚ ਕਹਿੰਦੇ ਕਿ ਇਹ ਉਹ ਤੁਸੀਂ ਦੇਖੋ ਜੀ ਇੱਕ ਕੋਈ ਘੋੜਾ ਵਾ ਉਹਨੂੰ ਕੋਈ ਟ੍ਰੇਨ ਕਰਦੇ ਟੌੜੀ ਟੌੜੀ ਜਿਹੜੀ ਗੱਲ ਹੈ ਕਿ ਹਾਂ ਇਹ ਇੱਕ sport ਜਿਹੜੀ ਹੈ ਇਹਨੂੰ ਇੱਕ King of King of Sports ਕਹਿੰਦੇ ਨੇ ਸਪੋਟ ਆਫ ਕਿੰਗਸ ਐਂਡ ਦ ਕਿੰਗ ਆਫ ਸਪੋਟਸ ਇਹ ਅੰਗਰੇਜ਼ੀ ਜੀ ਕਹਿੰਦੇ ਨੇ ਮਗਰ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਇਹਦਾ ਵਿਛੋਕੜ ਕਿੱਥੇ ਹੈ ਇਹਦਾ ਵਿਛੋਕੜ ਸੀਗਾ ਉਹਨਾਂ ਪਿੰਡਾਂ ਦੇ ਵਿੱਚ ਪਹਾੜਾਂ ਵਿੱਚ ਖੇਡਿਆ ਜਾਂਦਾ ਸੀਗਾ ਇੱਕ ਇੱਕ ਪਿੰਡ ਦੂਜੇ ਪਿੰਡ ਨਾਲ ਖੇਡਦਾ ਸੀਗਾ ਅਜੇ ਵੀ ਤੁਸੀਂ ਜੇ ਮਨੀਪੁਰ ਜਾਓਗੇ ਇਹ ਕਾਮਨ ਮੈਨ ਦੀ ਖੇਡ ਹੈ ਅਜੇ ਵੀ ਮਨੀਪੁਰ ਦੇ ਵਿੱਚ ਲਦਾਖ ਦੇ ਵਿੱਚ ਗਿਲਗੇਤ ਦੇ ਚ ਸਪੀਟੀ ਇੱਕ ਖੇਡੀ ਜਾਂਦੀ ਹੈ ਇੱਕ ਮਤਲਬ ਇੱਕ ਪਿੰਡ ਦਾ ਟੀਮ ਬਣਦੀ ਹੈ ਤੇ ਦੂਜੇ ਪਿੰਡ ਦੇ ਨਾਲ ਖੇਡਦੇ ਨੇ ਸੋ ਇਸ ਕਰਕੇ ਇਹਦਾ ਇੱਕ ਇੱਕ ਰੂਪ ਤਾਂ ਇਹਦਾ ਹੈਗਾ ਕਿ ਰਾਇਲ ਰੂਪ ਉਹ ਦੂਜਾ ਰੂਪ ਇਹਦਾ ਪਿੰਡਾਂ ਨਾਲ ਵੀ ਜੁੜਦਾ ਤੇ ਮੈਨੂੰ ਇਹਦਾ ਪੂਰਾ ਵਿਸ਼ਵਾਸ ਹੈ ਜੇ ਪੰਜਾਬ ਦੇ ਵਿੱਚ ਇਹਨੇ ਪਿਕਅਪ ਕਰ ਲਿਆ ਤੇ ਅਸੀਂ ਇਹਨੂੰ ਵਿਲੇਜ ਲੈਵਲ ਦੇ ਉੱਤੇ ਵੀ ਲਿਆ ਸਕਦੇ ਹਾਂ ਤੇ ਅਰੀਨਾ ਪੋਲੋ ਦਾ ਕਰਨ ਦਾ ਖੇਡਣ ਦਾ ਇਹੀ ਮਤਲਬ ਸੀਗਾ ਕਿ ਇਹਦੇ ਛੋਟਾ ਗਰਾਊਂਡ ਦੀ ਦਾ ਪ੍ਰਯੋਗ ਹੁੰਦਾ ਹੈ ਘੋੜੇ ਵੀ ਘੱਟ ਲੱਗਦੇ ਨੇ ਤੇ ਘੋੜਿਆਂ ਦਾ ਜਿਹੜਾ ਦਮ ਵੀ ਨਹੀਂ ਟੁੱਟਦਾ ਇਹਨਾਂ ਕਿ چھوٹے ایریاز ਘੱਟਦੇ ਨੇ ਸਪੈਸ ਕਰਕੇ ਇਹ ਅਰੀਨਾ ਪੋਲੋ ਜਿਹੜੀ ਹੈ ਦੁਨੀਆ ਵਿੱਚ ਇਸ ਨੂੰ ਟ੍ਰਾਈ ਕੀਤਾ ਗਿਆ ਕਿ ਬਹੁਤ ਤੇਜ਼ੀ ਨਾਲ ਇਹ ਕਾਮਯਾਬ ਹੋ ਰਹੀ ਹੈ ਇਹ ਕਿਤੇ ਵੀ ਕਿਸੇ ਵੀ ਛੋਟੇ ਤੋਂ ਛੋਟੇ ਪਿੰਡ 'ਚ ਵੀ ਖੇਡੀ ਜਾ ਸਕਦੀ ਹੈ ਦੇਖੋ ਜੀ ਪਹਿਲਾ ਸ਼ੁਰੂਆਤ ਤਾਂ ਇੱਕ ਇੱਕ ਚੰਡੀਗੜ੍ਹ 'ਚ ਇੱਕ ਪੋਲੋ ਕਲੱਬ ਸ਼ੁਰੂ ਹੋ ਗਿਆ। ਸੋ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹਾਂਗਾ ਉਹਨਾਂ ਦੀ ਟੀਮ ਐ ਇਨਵਾਈਟ ਕੀਤੀ ਹੋਈ ਹੈ ਤੁਸੀਂ ਨਾਥੋ ਸਾਹਿਬ ਵਿਚਲੀ। ਸੋ ਇੱਕ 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 ਸ਼ੁਰੂਆਤ ਪੰਜਾਬ ਦੇ ਵਿੱਚ ਥੀਆ ਨਾਰਥ ਇੰਡੀਆ ਦੇ ਸ਼ੁਰੂ ਹੋ ਗਈ ਹੈ। ਤੇ ਉਹ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਵੀ ਕਾਫੀ ਹੱਦ ਤੱਕ ਸਾਡਾ ਸਹਿਯੋਗ ਕਰਨਗੇ ਕਿ ਨਵੀਂ ਜਿਹੜੇ ਨਵੇਂ ਦਵੇਂ ਖਿਡਾਰੀਆਂ ਨੂੰ ਲੈ ਕੇ ਆਣਗੇ। ਤੇ ਪੰਜਾਬ ਦੇ ਵਿੱਚ ਦੇਖੋ ਰਾਜਸਥਾਨ ਦੇ ਵਿੱਚ ਨਾ ਇੱਕ ਬਿਓ ਕਾਲਜ ਹੈ ਨਾ। ਜਿੱਤੇ ਜਿਹੜੇ ਵਿੱਚ ਪੁਰਾਣੇ ਜਿਹੜੇ ਪੋਲੋ ਗਰਾਊਂਡ ਸੀਗੇ ਤੇ ਉਹਨਾਂ ਨੇ ਫਿਰਤੀ ਉਹਦੇ ਵਿੱਚ ਇੰਟਰਡਿਊਸ ਕੀਤਾ ਪੋਲੋ ਨੂੰ ਤੇ ਅੱਜ ਦੀ ਤਰੀਕੇ ਵਿੱਚ ਇੰਡੀਆ ਦੇ ਮੈਕਸਿਮਮ ਖਿਡਾਰੀ ਰਾਜਸਥਾਨ ਤੋਂ ਆ ਰਹੇ ਨੇ ਕਿਉਂਕਿ ਮਿਓ ਕਾਲਜ ਦੀ ਇੱਕ ਨਰਸਰੀ ਬਣਦੀ ਹੈ। ਇਹੀ ਨਰਸਰੀ ਅਸੀਂ ਨਾਬੇ ਵੀ ਕਰ ਸਕਦੇ ਹਾਂ। ਪੀਪੀਐਸ 90 ਦੇ ਵਿੱਚ ਜਿਹੜਾ ਬੱਚਾ ਹੈਗਾ ਉਹਨਾਂ ਨੂੰ ਘੋੜਸਵਾਰੀ ਕਰਾਈ ਜਾਂਦੀ ਹੈ। ਜੇ ਉਹਨਾਂ ਨੂੰ ਘੋੜਸਵਾਰੀ ਦੇ ਨਾਲ-ਨਾਲ ਪੀਪੀਐਸ 90 ਦੇ ਵਿੱਚ ਅਸੀਂ ਜੇ ਪੋਲੋ ਵੀ ਇੰਟਰਡਿਊਸ ਕਰ ਦਈਏ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਦੇ ਵਿੱਚ ਵੀ ਅਸੀਂ ਇੱਕ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਹਾਂ ਪੰਜਾਬ ਇੱਕ ਨਵੀਂ ਕਿਸਮ ਦੀ ਨਰਸਰੀ ਬਣ ਸਕਦੀ ਹੈ ਪੋਲੋ ਦੇ ਖਿਡਾਰੀਆਂ ਵਾਸਤੇ ਕਿਉਂਕਿ ਇਹਦਾ ਜਿਹੜਾ ਹੈਗਾ ਇਹਦਾ ਫਿਊਚਰ ਬਹੁਤ ਬ੍ਰਾਈਟ ਹੈ ਦੁਨੀਆ ਦੇ ਕੋਨੇ-ਕੋਨੇ 'ਚ ਖੇਡੀ ਜਾਂਦੀ ਹੈ ਪਹਿਲੀ ਗੱਲ ਤਾਂ ਇਹ ਹੈ ਤੇ ਦੂਜਾ ਇਹ ਕਿ এমਪਲॉयਮੈਂਟ ਓਪਰਚ्युनिटी ਸਾਡੇ ਯੂਥ ਵਾਸਤੇ ਬੜੇ ਹੋ ਜਾਂਦੇ ਨੇ ਨੇ ਬਿਲਕੁਲ ਮੈਂ ਪਹਿਲਾਂ ਮੇਰੀ ਕੋਸ਼ਿਸ਼ ਹੋਏਗੀ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਿਹੜੇ ਮਨੀਪੋਰ ਤੇ ਹੋਰ ਨਾ ਜਿਹੜੇ ਏਰੀਆਜ਼ ਵਿੱਚ ਪਿੰਡ ਲੈਵਲ ਦੇ ਉੱਤੇ ਜੇ ਪੋਲੋ ਖੇਡੀ ਜਾਂਦੀ ਹੈ ਉਹਨਾਂ ਦੇ ਵੀ ਇੱਕ ਪ੍ਰਦਰਸ਼ਨੀ ਕਰਨ ਦੀ ਕੋਸ਼ਿਸ਼ ਕਰਾਂਗੇ ਐਤਕੀ ਨਹੀਂ ਪਰ ਆਉਣ ਵਾਲੇ ਸਮੇਂ ਵਿੱਚ ਕਿ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਇੱਥੇ ਆ ਕੇ ਤਾਂ ਕਿ ਉਹ ਵੀ ਸ਼ੇਅਰ ਕਰਨ ਆਪਣੇ ਨਾਲ ਕਿ ਉਹਨਾਂ ਦਾ ਕੀ ਐਕਸਪੀਰੀਅੰਸ ਹੈ ਉਹਨਾਂ ਨੇ ਇੱਕ ਪੂਰਾ ਵਿਲੇਜ ਲੈਵਲ ਦੇ ਉੱਤੇ ਇਹਨੂੰ ਲੈ ਕੇ ਗਏ ਨੇ ਤੇ ਮੈਨੂੰ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਡੰਗਰ ਪਸ਼ੂ ਅਸੀਂ ਰੱਖਦੇ ਆ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਜਾਨਵਰ ਹੁੰਦੇ ਨੇ ਉਸ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਘੋੜਿਆਂ ਦੀ ਬਰੀਡਿੰਗ ਵੀ ਹੁੰਦੀ ਸੀ ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਘੋੜੇ ਵੀ ਹੁੰਦਾ ਉਦਾਂ ਹੀ ਉਹਨਾਂ ਦੀ ਪਰਮੇਸ਼ ਹੁੰਦੀ ਸੀ ਜੇ ਅੱਜ ਦੇ ਤਰੀਕੇ ਚ ਵਾਪਸ ਪੰਜਾਬ ਬਰੀਡਿੰਗ ਵੱਲ ਚੱਲ ਪਈ ਘੋੜਿਆਂ ਦੀ ਬਰੀਡਿੰਗ ਵੱਲ ਚੱਲ ਪਈ ਤੇ ਅੱਜ ਜਿਹੜੀ ਇਹ ਕੀ ਬਹੁਤ ਵੱਡੀ ਮਾਰਕੀਟ ਹੈ ਅੰਤਰਰਾਸ਼ਟਰੀ ਜਿਹਨੂੰ ਮਾਰਵਾੜੀ ਘੋੜਿਆਂ ਦੀ ਗੱਲ ਕਰਦੇ ਨੇ ਉਹ ਕਰੋੜਾ ਰੁਪਏ ਦੇ ਵਿੱਚ ਉਹਨਾਂ ਦੀ ਕੀਮਤਾਂ ਜਾਂਦੀਆਂ ਨੇ ਬਹੁਤ ਚੰਗੀ ਨਸਲ ਜਿਹੜੀ ਲੋਕਲ ਬਣਦੀ ਹੈ ਐਸ ਕਰਕੇ ਇੱਕ ਵਾਰੀ ਘੋੜਾ ਹੋਏਗਾ ਤਾਂ ਪਲੇਅਰ ਵੀ ਬਣ ਜਾਏਗਾ ਨਾਲ ਦੇ ਨਾਲ ਤੇ ਘੋੜਿਆਂ ਦੀ ਬਰੀਡਿੰਗ ਦੇ ਨਾਲ ਨਾਲ ਅਸੀਂ ਵਿਲੇਜ ਲੈਵਲ ਦੇਤੇ ਇਹਨੂੰ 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 ਫਲਾਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਤੁਸੀਂ ਗੱਲ ਕੀਤੀ ਹੈ ਬਹੁਤ ਇਹਦੇ ਮਹਤਵਪੂਰਨ ਹੈ ਕਿਉਂਕਿ ਇਹ ਹੋ ਸਕਦੀ ਹੈ ਕਿ ਜਿੱਦਾਂ ਕੋਈ ਵੀ ਚੀਜ਼ ਦੀ ਨਰਸਰੀ ਹੁੰਦੀ ਆ ਅਸੀਂ ਹੁਣ ਕਬੱਡੀ ਸ਼ੁਰੂ ਕਰੀਏ ਜਾਂ ਕੋਈ ਵੀ ਚੀਜ਼ ਕਰੀਏ ਵਿਲੇਜ ਲੈਵਲ ਤੋਂ ਸ਼ੁਰੂ ਕਰਨੀ ਪੈਂਦੀ ਹੈ ਸਿਮਿਲਰਲੀ ਇਹ ਵੀ ਜਿਹੜੀ ਹੈ ਵਿਲੇਜ ਲੈਵਲ ਤੋਂ ਸ਼ੁਰੂ ਹੋ ਸਕਦੀ ਹੈ ਕਿਉਂਕਿ ਹੋਈ ਹੈ ਇੱਕ ਦਿਨ ਕਈ ਜਗ੍ਹਾ ਬਿਲਕੁਲ ਜਿਹੜੀਆਂ ਵੀ ਪ੍ਰਸ਼ਾਸਨਿਕ ਜ਼ਰੂਰਤਾਂ ਹੋਣਗੀਆਂ ਉਹਨਾਂ ਵਾਸਤੇ ਮੈਂ ਸਰਕਾਰ ਨੂੰ ਪੱਤਰ ਲਿਖ ਕੇ ਔਰ ਖੁਦ ਵੀ ਮਿਲ ਕੇ ਵੀ ਜਿਹੜੇ ਸਬੰਧਤ ਵਿਭਾਗ ਦੇ ਮੰਤਰੀ ਸਹਿਬਾਨ ਹੈ ਸਾਡੇ ਸਪੋਰਟਸ ਮਿਨਿਸਟਰ ਹੈ ਐਨੀਮਲ ਹਸਬੰਡਰੀ ਵਾਲੇ ਜਿਹੜੇ ਡਿਪਾਰਟਮੈਂਟ ਹੈ ਇਹਨਾਂ ਨਾਲ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਆਪਾਂ ਇਹਨੂੰ ਇੱਕ ਪ੍ਰੋਪਰ ਸਪੋਰਟ ਦੇ ਵਿੱਚ ਵੀ ਸਪੋਰਟ ਦੇ ਤੌਰ ਤੇ ਵੀ ਇਮਾਨਤਾ ਲਵਾਵਾਂਗੇ ਸਰ ਡਾਕਟਰ ਸਾਹਿਬ ਪ੍ਰੋਜੈਕਟ ਟੋਟਲ ਕਿੰਨਾ ਕੁ ਖਰਚਾ ਜਦੋਂ ਇਹਦੇ ਵਿੱਚ ਬਣਾਣਾ ਘੋੜਾ ਬਣਾਣਾ ਹੈ ਤੇ ਕੋ딕 ਕੋ ਰੇਨ ਦਾਤਾ ਸਾਡੇ ਟ੍ਰੈਡੀਸ਼ਨ ਹੈ ਤੇ ਘੋੜਿਆਂ ਦੀ ਬਰੀਡਿੰਗ ਕੋਈ ਜਿਸ ਤਰ੍ਹਾਂ ਤੁਸੀਂ ਜਾਮਰ ਪਾਲਦੇ ਹੋ ਐਸਾ ਤੁਸੀਂ ਘੋੜੇ ਵੀ ਘਰਾਂ ਵਿੱਚ ਪਹਿਲਾਂ ਪਾਲਦੇ ਹੁੰਦੇ ਸੀਗੇ ਅਸੀਂ ਪਾਲਦੇ ਹਾਂ ਘਰ ਛੋਟੇ ਛੋਟੇ ਹੁੰਦੇ ਉਹਨਾਂ ਪਿੰਡਾਂ 'ਚ ਮਾਹੌਲ ਹੁੰਦਾ ਤੇ ਖੇਤ ਪਿੰਡਾਂ 'ਚੋਂ ਸ਼ੁਰੂ ਹੋਏਗੀ ਕਿਉਂਕਿ ਰੂਰਲ ਖੇਤ ਪਹਿਲਾਂ ਜਿਹੜੇ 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 ਸੂਬਿਆਂ 'ਚ ਖੇਤੀ ਜਾਂਦੀ ਹੈ ਉਹ ਪਿੰਡ ਲੈਵਲ ਤੇ ਸ਼ੁਰੂ ਹੁੰਦੀ ਹੈ ਖੇਤੀ ਤੇ ਸਾਡੇ ਵੀ ਇੱਥੇ ਇਹ ਹੀ ਉਪਰਾਲਾ ਚੱਕਣਾ ਪਊਗਾ ਸਾਨੂੰ ਕਿ ਪਿੰਡ ਲੈਵਲ ਤੇ ਘੋੜਿਆਂ ਦੀ ਜਿਹੜੀ ਆ ਵਾਪਸ ਸੀ ਫਿਰਤੀ ਇੱਕ ਵਾਰ ਜਿਹੜਾ ਘੋੜਿਆਂ ਨਾਲ ਜਿਹੜਾ ਲਗਾਓ ਸ਼ੁਰੂ ਹੋਵੇ ਜਿਹੜਾ ਸਾਡੇ ਯੂਥ ਦਾ ਹੋਏਗਾ ਖਰਚਾ ਜਿੱਦਾਂ ਤੁਹਾਡਾ ਜਾਨਵਰ ਪੱਛਰ ਜਿਹੜਾ ਰੱਖਣ ਦੇ ਵਿੱਚ ਹੁੰਦਾ ਹੈ ਤਕਰੀਬਨ ਤਕਰੀਬਨ ਆਉਣਾ ਕਿ ਉਹ ਖਰਚਾ ਹੋਵੇਗਾ ਜੇ ਤੁਸੀਂ ਆਪ ਆਪਣੇ ਘਰ ਸਵਾਲ ਕਰਦੇ ਹੋ ਕੋਈ ਚੰਗਾ ਘੋੜਾ ਤਾਂ ਕੋਈ ਕੀਮਤ ਨਹੀਂ ਹੈਗੀ ਚੰਗੇ ਦੀ ਤਾਂ ਤੁਸੀਂ ਜਿਹੜੀ ਚੰਗੇ ਦੀ ਗੱਲ ਕਰਦੇ ਹੋ ਸ਼ੁਰੂਆਤ ਕਿਤੋਂ ਨਾ ਕਿਤੋਂ ਸ਼ੁਰੂ ਕਰਨੀ ਪੈਗੀ ਤੁਸੀਂ ਪਹਿਲਾਂ ਸੋਕ ਕਿ ਅਸੀਂ ਸਿੱਧੀ ਮਰਸੇ ਦੀ ਵੇਚ ਜਾਈਏ ਪਾਰਟੀ ਦਾ ਆਪਣੀ ਆਪਣੀ ਪਾਰਟੀ ਦਾ ਆਪਦਾ ਮੰਡਟ ਹੁੰਦਾ ਹੈ ਉਹਨਾਂ ਦਾ ਅਧਿਕਾਰ ਹੈ ਉਹ ਕਿਸੇ ਨੂੰ ਵੀ ਨਾਮਿਨੇਟ ਕਰ ਸਕਦੇ ਆ ਔਰ ਜਿਹਨੂੰ ਵੀ ਨਾਮਿਨੇਟ ਕਰਨਗੇ ਜਿਹੜੀ ਜਿਹੜੀ ਪਾਰਟੀ ਲਗਾਉਂਦੀ ਹੈ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਜੇ ਸੰਜੀਵ अरोड़ा ਜੀ ਨੂੰ ਜੇ ਕਰ ਦਿੱਤਾ ਆਈ ਡੋਨਟ ਨੋ ਮੈਨੂੰ ਨਹੀਂ ਪਤਾ ਪਿੱਛਾ ਹੋ ਗਿਆ ਬਸ ਠੀਕ ਹੈ ਫਿਰ ਬਹੁਤ ਬਹੁਤ ਵਧਾਈ ਉਹਨਾਂ ਨੂੰ ਹਾਂਜੀ विपक्ष ने तो आरोप ही लगाना होता उनको लगाने दो लेकिन कोई कोई इलिगैलिटी तो नहीं है ना किसी चीज में तो हमारे डॉक्टर मनमोहन सिंह भी मतलब तो। किसी और स्टेट से नॉमिनेट होकर जाते थे ये तो पार्टी राज़ी की राज़ी जाएगा? तो जाएगा? ये तो पार्टी डिसाइड करेगी ना नहीं स्पीकर स्पीकर इज नॉट इन्वॉल्व इन पोलिटिकल डिसीजन एवरी मूव विच एवर इज डिसाइडेड बाय पार्टी तो उसको तो वेलकम करते हैं हम व्हाई नॉट देखो भारतीय जनता पार्टी ਤੁਸੀਂ ਕੱਲ ਵੀ ਦੇਖਿਆ ਹੋਣਾ ਇਹ ਨਫ਼ਰਤ ਕਰਦੀ ਹੈ ਸਾਡੇ ਸੰਵਿਧਾਨ ਨੂੰ ਨਫ਼ਰਤ ਕਰਦੀ ਹੈ ਸਾਡੇ ਸੰਵਿਧਾਨ ਰਚੇਤਿਆਂ ਨੂੰ ਨਫ਼ਰਤ ਕਰਦੀ ਹੈ ਸਾਡੇ ਆਜ਼ਾਦੀ ਘੁਲਾਟੀਆਂ ਨੂੰ ਸ਼ਹੀਦ ਭਗਤ ਸਿੰਘ ਦੀ ਫੋਟੋ ਹਟਾਉਣਾ ਬਾਬਾ ਸਾਹਿਬ ਡਾਕਟਰ ਭੀਮrao ਅੰਬੇਦਕਰ ਦੀ ਫੋਟੋ ਹਟਾਉਣਾ ਇਹ ਤਾਂ ਮੁਢਲੀਆਂ ਲਾਮਤਾਂ ਨੇ ਇਹਨਾਂ ਨੇ ਸਾਡੇ ਫੈਡਰਲ ਫੈਡਰਲ ਜਿਹੜਾ ਸਟਰਕਚਰ ਹੈ ਜਿਹੜਾ ਸਾਡੇ ਦੇਸ਼ ਦੀ ਤਾਕਤ ਹੈ ਸਾਡੇ ਦੇਸ਼ ਦੀ ਜਿਹੜੀ ਤਾਕਤ ਹੈ ਥਿਸ ਲਾਈਜ਼ ਇਨ ਦਾ ਫੈਡਰਲਿਜ਼ਮ ਆਫ आवर ਕੰਟਰੀ ਉਹਦੇ ਤੇ ਵਾਰ ਕਰ ਰਿਹਾ ਇਹ ਇਹ ਫੈਡਰਲਿਜ਼ਮ ਦੇ ਉੱਪਰ ਸਿੱਧਾ ਸਿੱਧਾ ਵਾਰ ਹੈ ਪੰਜਾਬੀ ਕਿਤੇ ਨਹੀਂ ਜਾਣੀ ਪੰਜਾਬੀ ਇੱਥੇ ਹੀ ਰਹਿਣੀ ਹੈ ਲੇਕਿਨ ਇਹਨਾਂ ਦੀ ਜਿਹੜੀ ਮਾੜੀ ਨੀਅਤ ਹੈ ਉਹ ਸਾਹਮਣੇ ਆ ਗਈ ਸੋ ਕੇਂਦਰ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਕੱਲੇ ਭਾਜਪਾ ਦੇ ਪ੍ਰਧਾਨ ਮੰਤਰੀ ਨਹੀਂ ਹੋ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ ਔਰ ਦੇਸ਼ ਦੇ ਸੰਵਿਧਾਨ ਦੇ ਵਿੱਚ ਜਿਹੜੀਆਂ ਜਿਹੜੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ ਉਹਨਾਂ ਦਾ ਮਾਨ ਸਨਮਾਨ ਬਹਾਰ ਰੱਖਣਾ ਤੁਹਾਡਾ ਵੀ ਫਰਜ਼ ਹੈ ਸੋ ਪੰਜਾਬੀ ਨੂੰ ਜਿਹੜਾ ਇਹਦਾ ਬਣਦਾ ਸਟੇਟਸ ਹੈ ਉਹ ਦੇਣਾ ਚਾਹੀਦਾ ਇਹ ਬਿਲਕੁਲ ਇੱਕ ਤਰ੍ਹਾਂ ਨਾਲ ਦੇਸ਼ ਦੇ ਖਿਲਾਫ ਜਿਹੜੀ ਇਹ ਸਾਜ਼ਿਸ਼ ਹੈ ਦੇਸ਼ ਦੇ ਖਿਲਾਫ ਆ ਇੱਕ ਟੀ-ਸ਼ਰਟ ਲਾਂਚ ਕਰ ਰਹੇ ਹਾਂ ਸਕੂਲ ਪੋਲੋ ਟੂਰਨਾਮੈਂਟ ਵਾਸਤੇ ਇਹ ਵੀ ਗੱਲ ਠੀਕ ਹੈ ਤੁਹਾਡੀ ਨਿੱਕੀ ਬਰਾਣੀ ਪੁਰਾਣੀ ਖੜਾ ਹੈ ਪਹਿਲਾਂ ਬੰਦ ਗੱਲ ਉਹ ਚਾਹ ਪੀਨੇ ਆਪਾਂ ਹੋਰ ਮੈਂ ਕਹਿਣਾ ਸੀ ਕਿ ਸਪੀਕਰ ਸਾਹਿਬ ਪਹਿਲਾਂ ਵੀ ਕਿੱਕ ਹੋੜ ਸਵਾਰੀ ਕਰਦੇ ਸੀਗੇ